ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੈਰੀ ਫਾਰਮ ਨਾਨੋਕੀ ਵਿੱਚ ਖੜੇ ਹਾਂ, ਜਿੱਥੇ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਵਜਿੰਦਰ ਸਿੰਘ ਜੋਗੀ ਵੱਲੋਂ ਇੱਕ ਵੱਡਾ ਉਪਰਾਲਾ ਹੈ ਜਿਹੜਾ ਕੀਤਾ ਗਿਆ ਹੈ। ਅਕਸਰ ਕਿਹਾ ਜਾਂਦਾ ਹੈ ਕਿ ਕਿਸਾਨ ਯੂਨੀਅਨ ਦੇ ਵਿੱਚ ਬਜ਼ੁਰਗ ਦਿਖਾਈ ਦਿੰਦੇ ਨੇ, ਵੱਧ ਉਮਰਾਂ ਦੇ ਬਜ਼ੁਰਗ ਨੇ ਜਿਹੜੇ, ਉਹੀ ਕਿਸਾਨ ਯੂਨੀਅਨ ਜੁਆਇਨ ਕਰਦੇ ਨੇ, ਉਹੀ ਦਿਖਾਈ ਦਿੰਦੇ ਨੇ। ਪਰ ਤੁਸੀਂ ਮੇਰੇ ਬੈਕ ਸਾਈਡ ਤੇ ਤਸਵੀਰਾਂ ਦੇਖ ਰਹੇ ਹੋਵੋਗੇ, ਉਹ ਬਿਲਕੁਲ ਯੰਗ ਬਲੱਡ ਮੁੰਡੇ ਨੇ ਜਿਹੜੇ ਨਵੀਂ ਉਮਰ ਦੇ, ਉਹ ਵੀ ਕਿਸਾਨ ਯੂਨੀਅਨ ਦੇ ਵਿੱਚ ਸ਼ਾਮਲ ਹੋ ਰਹੇ ਨੇ। ਕਿਸਾਨ ਯੂਨੀਅਨ ਕਾਦੀਆਂ ਹੈ ਜਿਹੜੀ, ਅਕਸਰ ਇਹਨਾਂ ਦੇ ਜੇ ਪ੍ਰਧਾਨ ਦੀ ਗੱਲ ਕਰੀ ਜਾਵੇ ਤਾਂ ਉਹ ਵੀ ਯੰਗ ਬਲੱਡ ਬਿਲਕੁਲ ਨੌਜਵਾਨ ਦਿਖਾਈ ਦਿੰਦੇ ਨੇ, ਤੇ ਇਹਨਾਂ ਦੀ ਟੀਮ ਦੇ ਵਿੱਚ ਜਿਹੜੇ ਜੁਆਇਨ ਹੋ ਰਹੇ ਨੇ ਉਹ ਵੀ ਸਾਰੇ ਨੌਜਵਾਨ ਮੁੰਡੇ ਨੇ। ਬਾਈ ਅਵਜਿੰਦਰ ਸਿੰਘ ਜੋਗੀ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਅੱਜ ਦਾ ਜਿਹੜਾ ਇਹ ਉਪਰਾਲਾ ਕੀਤਾ ਗਿਆ ਦੱਸੇਂਗੇ? ਉਹ ਬਿਲਕੁਲ ਯੰਗ ਬਲੱਡ ਮੁੰਡੇ ਨਵੀਂ ਉਮਰ ਦੇ ਜੁਆਇਨ ਕਰਾਏ ਨੇ ਜੀ। ਅਕਸਰ ਕਿਹਾ ਜਾਂਦਾ ਕਿ ਯੂਨੀਅਨ 'ਚ ਤਾਂ ਬਜ਼ੁਰਗ ਦਿਖਾਈ ਦਿੰਦੇ ਨੇ।
ਇਹਨਾਂ ਦਾ ਬੱਚਿਆਂ ਦਾ, ਸਾਰਿਆਂ ਦਾ, ਮੁੰਡਿਆਂ ਦਾ ਪ੍ਰੇਮ ਹੈ ਜੀ, ਜਿਹੜਾ ਇੱਕ ਆਪਦੀ ਧਰਤੀ ਲਈ, ਪੰਜਾਬ ਲਈ ਇਹ ਆਪ ਕੁਛ ਨਾ ਕੁਛ ਕਰਨਾ ਚਾਹੁੰਦੇ ਨੇ। ਜਦ ਲੀਡਰਾਂ ਤੋਂ ਹੋਰ ਪਾਸਿਓਂ ਬੇਆਸ ਹੋ ਜਾਂਦਾ ਬੰਦਾ ਤਾਂ ਯੂਨੀਅਨ ਦਾ ਰਾਹ ਫੜਦਾ ਵੀ ਕਿਉਂਕਿ ਅਜੇ ਤੱਕ ਇੱਕ ਇਹੀ ਸੰਸਥਾ ਹੈ, ਜਿਹੜੀਆਂ ਕਿਸਾਨ ਯੂਨੀਅਨਸ ਨੇ, ਇਹੀ ਇੱਕ ਤਰੀਕਾ ਹੈ ਜਿੱਥੋਂ ਬੰਦਾ ਆਪਦੀ ਗੱਲ ਪਹੁੰਚਾ ਸਕਦਾ ਮੰਚ ਤੇ ਉਹਦੇ ਕਰਕੇ ਨਵੇਂ ਮੁੰਡਿਆਂ ਨੇ ਸਾਰਿਆਂ ਨੇ ਸਾਨੂੰ ਜੁਆਇਨ ਕਰਿਆ
ਜੀ, ਜੀ। ਜੀ। ਤੇ ਹੁਣ ਅੱਗੇ ਦੇ ਉਪਰਾਲੇ ਕਿੱਦਾਂ ਦੇ ਕੀਤੇ ਜਾਣਗੇ, ਕਿਉਂਕਿ ਨੌਜਵਾਨ ਨਾਲ ਰਲੇ ਨੇ, ਇਹਨਾਂ ਦੇ ਨਾਲ ਰਾਏ ਵਿਚਾਰ ਕਰਕੇ ਅੱਗੇ ਜਿੱਦਾਂ ਦੀਆਂ ਦਿੱਕਤਾਂ ਆਉਂਦੀਆਂ ਨੇ ਜਾਂ ਨੌਜਵਾਨੀ ਨੂੰ ਕਿਹੜੇ ਰਾਹ ਤੇ ਲੈ ਕੇ ਜਾਣਾ ਹੈ, ਇਹਨਾਂ ਨਾਲ ਵਿਚਾਰ ਕਰਕੇ ਉਹ ਉਪਰਾਲਿਆਂ ਬਾਰੇ ਕੀ ਸੋਚ ਰਹੇ ਹੋ, ਕਿੱਦਾਂ ਦੀਆਂ ਤਿਆਰੀਆਂ ਕਰਨਗੇ? ਕਿਉਂਕਿ ਬਜ਼ੁਰਗਾਂ ਦੀ ਜਿਹੜੀ ਸੋਚ ਆ ਉਹ ਆਪਣੀ ਜਗ੍ਹਾ ਹੁੰਦੀ ਆ, ਨੌਜਵਾਨਾਂ ਦਾ ਖੂਨ ਗਰਮ ਹੁੰਦਾ। ਅਕਸਰ ਕਿਹਾ ਜਾਂਦਾ ਕਿ ਜਾਬਤੇ 'ਚ ਰਹਿ ਕੇ ਕੰਮ ਕਰਨੇ ਨੇ, ਪਰ ਹੁਣ ਕਿੱਦਾਂ ਚੱਲੂ ਸਿਸਟਮ ਅੱਗੇ?
ਜਿਹੜਾ ਜੀ ਵੈਸੇ ਤੁਸੀਂ ਦੇਖਿਆ ਜਦ ਅਸੀਂ ਜਾਬਤੇ 'ਚ ਵੀ ਹੁੰਨੇ ਆ, ਵਿੱਚੋਂ ਜਿਹੜੇ ਬਾਹਰੋਂ ਅਨਸਰ ਯੰਗ ਮੁੰਡੇ ਰਲ ਜਾਂਦੇ ਨੇ, ਜਿਹੜੇ ਮੈਂਬਰ ਨਹੀਂ ਹੁੰਦੇ, ਉਹ ਆਪਣੇ ਕੰਟਰੋਲ ਤੋਂ ਬਾਹਰ ਹੁੰਦੇ ਨੇ।
ਜੀ।
ਜਦ ਆਪਾਂ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ, ਉੱਥੇ ਬੰਦੇ ਸ਼ਰਾਰਤ ਘੱਟ ਹੀ ਕਰਦੇ ਨੇ, ਉੱਥੇ ਤਾਂ ਆਪਸ 'ਚ ਰਲ ਕੇ ਹੀ ਚੱਲਦੇ ਨੇ।
ਹੂੰ ਹੂੰ
ਤੇ ਦੂਜੀ ਗੱਲ ਇਹ ਹੈ ਵੀ ਇਹਨਾਂ ਦੇ ਯੰਗਸਟਰਸ ਦਾ ਜਿਹੜੇ ਲੋਕਲ ਕੰਮ ਹੁੰਦੇ ਨੇ, ਲੋਕਲ ਲੈਵਲ ਤੇ ਕਰਪਸ਼ਨ ਤੇ ਲੋਕਲ ਲੈਵਲ ਤੇ ਇਹੋ ਜਿਹਾ ਮਾਹੌਲ ਹੈ, ਉਹਦੇ 'ਚ ਇਹਨਾਂ ਨੂੰ ਹੈਲਪ ਮਿਲਦੀ ਹੈ। ਜਦ ਸੰਗਠਨ ਤੌਰ ਤੇ ਆਪਾਂ ਇਕੱਠੇ ਹੁੰਦੇ ਆ, ਬਿੱਲਾ ਲੱਗਿਆ ਹੁੰਦਾ, ਤਾਂ ਤੁਹਾਡੇ ਜਾਇਜ਼ ਕੰਮਾਂ ਨੂੰ ਅਫਸਰ ਜਵਾਬ ਨਹੀਂ ਦਿੰਦੇ।
ਹੂੰ
ਇਹ ਗੱਲ ਵੀ ਇੱਕ ਰੀਜ਼ਨ ਹੈ ਵੀ ਕਿਸਾਨ ਯੂਨੀਅਨਾਂ ਨਾਲ ਬੰਦੇ ਜੁੜਦੇ ਨੇ।
ਹੂੰ ਤੇ ਨਵੇਂ ਨੌਜਵਾਨ ਮੁੰਡੇ ਨੇ ਤੇ ਇਹਨਾਂ ਨੂੰ ਅੱਗੇ ਸੇਧ ਵੀ ਦੇਣੀ ਪੈਣੀ ਆ ਵੀ ਕਿੱਦਾਂ ਦੀਆਂ ਆਪਾਂ ਲੜਾਈਆਂ ਲੜਨੀਆਂ ਨੇ, ਕਿੱਦਾਂ ਲੋਕਾਂ ਦੇ ਹੱਕਾਂ ਲਈ ਜਿਹੜਾ ਪ੍ਰਸ਼ਾਸਨ ਨੂੰ ਝੁਕਾਉਣਾ ਜਾਂ ਗੱਲਬਾਤ ਕਰਨੀ ਆ, ਉਹ ਸਾਰਾ ਕੁਝ ਇਹਨਾਂ ਨੂੰ ਸਮਝਾਉਣਾ ਪੈਣਾ। ਉਹਦੇ ਲਈ ਕਿੱਦਾਂ ਦੀਆਂ ਫਿਰ ਤਿਆਰੀਆਂ ਨੇ?
ਅੱਜ ਕੱਲ੍ਹ ਬੱਚੇ ਸਾਰੇ ਸਿਆਣੇ ਨੇ ਜੀ, ਸਾਰਾ ਕੁਝ ਇਹਨਾਂ ਨੂੰ ਪਤਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿਹੜੀ ਅਸੀਂ ਸਿਖਾ ਸਕਦੇ ਹਾਂ।
ਹੂੰ
ਅੱਜ ਕੱਲ੍ਹ ਦੀ ਪਨੀਰੀ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ, ਪਰ ਜਿਹੜਾ ਕੋਈ ਥੋੜ੍ਹੀ ਬਹੁਤ ਕੋਈ ਤਜਰਬੇ ਦੀ ਲੋੜ ਹੁੰਦੀ ਆ, ਉਹ ਅਸੀਂ ਦੱਸ ਦਈਦਾ।
ਹੂੰ
ਅਤੇ ਸਾਡੇ ਇਲਾਕੇ 'ਚ ਕੋਈ ਇਹੋ ਜਿਹੀ ਪ੍ਰੋਬਲਮ ਆਈ ਨਹੀਂ ਵੀ ਨਾ ਤਾਂ, ਕਿਉਂਕਿ ਅਸੀਂ ਤਾਂ ਜਿਹੜੀ ਡੈਮੋਕ੍ਰੇਸੀ 'ਚ ਜਿਵੇਂ ਕਹਿੰਦੇ ਨੇ ਵੀ ਜਿਹੜਾ ਸਮੂਹ ਕਹਿੰਦੇ ਨੇ ਉਹ ਕੰਮ ਕਰਦੇ ਆ।
ਹੂੰ
ਅਤੇ ਕੋਸ਼ਿਸ਼ ਇਹੀ ਹੁੰਦੀ ਹੈ ਜ਼ਿਆਦਾਤਰ ਬੱਚਿਆਂ ਦੀ ਵੀ ਵੀ ਕਿਸੇ ਨੂੰ ਹੈਰਾਨ ਨਾ ਕਰਿਆ ਜਾਵੇ, ਕੋਈ ਕਹਿ ਲਓ ਸੜਕਾਂ ਨਾ ਘੇਰੀਆਂ ਜਾਣ ਜਿਹਦੇ 'ਚ ਆਮ ਪਬਲਿਕ ਤੰਗ ਹੋਵੇ।
ਹੂੰ
ਜੇ ਲੋੜ ਹੈ ਅਫਸਰ ਨਹੀਂ ਕੰਮ ਕਰ ਰਿਹਾ, ਅਫਸਰ ਨੂੰ ਹੀ ਘੇਰਿਆ ਜਾਵੇ, ਇਹੋ ਜਿਹੀ ਗੱਲ ਕਰੀ ਜਾਵੇ ਜਿੱਥੇ ਆਮ ਪਬਲਿਕ ਪਰੇਸ਼ਾਨ ਨਾ ਹੋਵੇ।
ਹੂੰ ਹੂੰ
ਆਪ ਸਿਆਣੇ ਨੇ, ਸਭ ਕੁਛ ਇਹ ਗੱਲਾਂ 'ਚ ਪਹਿਲਾਂ ਹੀ ਸਾਡੇ ਨਾਲ ਵਿਚਰਨੇ ਨੇ। ਆਫੀਸ਼ੀਅਲੀ ਅੱਜ ਜੁਆਇਨ ਕਰਿਆ ਇਹਨਾਂ ਨੇ, ਪਰ ਸਾਡੇ ਨਾਲ ਧਰਨਿਆਂ 'ਤੇ ਵੀ ਜਾਂਦੇ ਰਹੇ ਨੇ, ਲੰਗਰਾਂ 'ਚ ਵੀ ਪਾਰਟੀਸਪੇਟ ਕਰਦੇ ਰਹੇ ਨੇ, ਵਧੀਆ ਕੰਮ ਕਰਦੇ ਰਹੇ ਨੇ।
ਹੂੰ ਜੀ ਜੀ। ਤੇ ਬਹੁਤ ਸਾਰੇ ਜਥੇਬੰਦੀਆਂ 'ਚ ਇੱਦਾਂ ਦੇ ਵੀ ਜਿਹੜੇ ਲੋਕ ਨੇ ਜੁਆਇਨ ਕਰਕੇ, ਤੁਹਾਡੀ ਜਥੇਬੰਦੀ ਦਾ ਨਾਮ ਹੈ ਜੀ ਵਧੀਆ, ਤੁਸੀਂ ਵੀ ਇੱਥੇ ਵਧੀਆ ਕੰਮ ਕਰ ਰਹੇ ਹੋ, ਪਰ ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਕੱਲ੍ਹ ਜੇ ਦੇਖਿਆ ਜਾਵੇ ਬਲੈਕਮੇਲਿੰਗ ਦਾ ਕੰਮ ਚੱਲ ਰਿਹਾ ਬਹੁਤ ਜ਼ਿਆਦਾ, ਇੱਦਾਂ ਦੇ ਕੰਮ ਕੀਤੇ ਜਾ ਰਹੇ ਨੇ ਕਿਸਾਨ ਯੂਨੀਅਨ ਦਾ ਸਹਾਰਾ ਲੈ ਕੇ, ਉਹਨਾਂ ਨੂੰ ਕੀ ਕਹੇਂਗੇ ਜੀ?
ਜਿਹੜੀਆਂ ਨਾ ਜੀ ਕਾਲੀਆਂ ਭੇਡਾਂ ਸਾਰੇ ਕਿਤੇ ਹੁੰਦੀਆਂ ਨੇ।
ਹੂੰ
ਦੇਖੋ, ਆਪਣਾ ਸਮਾਜ ਚੰਗੇ ਤੇ ਮਾੜੇ ਬੰਦਿਆਂ ਦਾ ਸਮੂਹ ਹੈ, ਤੇ ਚੰਗਿਆਂ ਨੇ ਚੰਗੇ ਕੰਮ ਕਰਨੇ ਨੇ, ਮਾੜਿਆਂ ਨੇ ਮਾੜੇ ਕੰਮ ਕਰਨੇ ਨੇ।
ਹੂੰ
ਪਰ ਆਪਾਂ ਜੇ ਇੱਕ ਕੋਈ ਮੈਂਬਰ ਗਲਤ ਕੰਮ ਕਰ ਦਿੰਦਾ, ਆਪਾਂ ਸਾਰੇ ਸੰਗਠਨ ਨੂੰ ਮਾੜਾ ਨਹੀਂ ਕਹਿ ਸਕਦੇ।
ਹੂੰ
ਸੰਗਠਨ ਤਾਂ ਚੰਗੇ ਲਈ ਕੰਮ ਕਰ ਰਿਹਾ, ਕਿਸਾਨਾਂ ਤੇ ਮਜ਼ਦੂਰਾਂ ਦੀ ਕਹਿ ਲਓ ਆਵਾਜ਼ ਬੁਲੰਦ ਕਰ ਰਿਹਾ, ਤਾਂ ਜੋ ਜਿਹੜੀਆਂ ਇਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ ਉਹਨਾਂ 'ਚ ਕੋਈ ਇੱਕ ਫਾਰਮੂਲਾ ਸੈੱਟ ਕਰਕੇ ਇਹਨਾਂ ਲਈ ਗਾਹਾਂ ਸੁਖਾਲਾ ਜੀਵਨ ਹੋ ਸਕੇ।
ਜੀ।
ਤੇ ਪਰ ਹੁਣ ਜਿਵੇਂ ਮਾਹੌਲ ਹੈਗਾ ਵੀ ਆਮ ਕਿਸਾਨ ਯੂਨੀਅਨ ਤੁਸੀਂ ਦੇਖਿਆ ਇਹ ਕਰਦੀਆਂ ਨੇ, ਉਹਨਾਂ ਨੇ ਆਪ ਦਾ ਜਵਾਬ ਆਪ ਦੇਣਾ ਜੀ।
ਹੂੰ
ਅਸੀਂ ਆਪਦੀ ਗੱਲ ਕਰ ਸਕਦੇ ਹਾਂ, ਅਸੀਂ ਇਹੋ ਜਿਹੀ ਕਿਸੇ ਗੱਲ 'ਚ ਇਨਵੋਲਵ ਨਹੀਂ ਹੁੰਦੇ।
ਹੂੰ
ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਦੇ ਜਿਹਦੇ ਕਰਕੇ ਹਰਮੀਤ ਸਿੰਘ ਕਾਦੀਆਂ ਨੂੰ ਸਾਡੇ ਉੱਤੇ ਕੋਈ ਰੋਸਾ ਹੋਵੇ। ਉਹਨਾਂ ਨੂੰ ਪ੍ਰਾਊਡ ਤੇ ਮਾਣ ਹੀ ਦਵਾਉਣ ਦੀ ਕੋਸ਼ਿਸ਼ ਕਰੀਦੀ ਆ, ਤਾਂ ਜੋ ਸਾਡੇ ਕਰਕੇ ਉਹਨਾਂ ਦਾ ਨਾਮ ਨਾ ਖਰਾਬ ਹੋਵੇ ਜਿਹੜਾ ਉਹਨਾਂ ਨੇ ਨਾਮ ਬਣਾਇਆ ਜੀ।
ਜੀ। ਜੀ, ਨੌਜਵਾਨ ਨੇ ਸਾਰੇ ਨਾਲ ਜੁੜੇ ਨੇ, ਗੱਲ ਉਸੇ ਲੈਵਲ ਤੇ ਕਰਦੇ ਆ। ਇੱਕ ਤਾਂ ਜੀ ਪੰਜਾਬ 'ਚ ਹੁਣ ਤੁਸੀਂ ਦੇਖ ਰਹੇ ਹੋ ਮਾਹੌਲ ਕਿੱਦਾਂ ਦਾ ਏ, ਇੱਕ ਫਿਲਮਾਂ ਦਾ ਦੌਰ ਆ, ਫਿਲਮਾਂ ਗੱਲ ਬਹੁਤ ਨੌਜਵਾਨ ਨੇ ਫਿਲਮਾਂ ਦਾ ਹੀਰੋ ਜਿਹੜੇ ਸਟਾਰ ਨੇ ਉਹਨਾਂ ਵੱਲ ਜ਼ਿਆਦਾ ਧਿਆਨ ਹੁੰਦਾ ਏ। ਜੇ ਦੇਖਿਆ ਜਾਵੇ ਐਮਰਜੈਂਸੀ ਫਿਲਮ ਕੰਗਣਾ ਦੀ ਆਈ ਆ ਤੇ ਦਲਜੀਤ ਦੋਸਾਂਝ ਦੀ ਜਿਹੜੀ ਆ ਰਹੀ ਸੀਗੀ ਚੁਰਾਸੀ, ਤੇ ਉਹਦੇ 'ਚ ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ,
ਚੁਰਾਸੀ ਬੈਨ ਕਰ ਦਿੱਤੀ ਗਈ ਪਰ ਕੰਗਣਾ ਦੀ ਰਿਲੀਜ਼ ਹੋ ਗਈ ਹੈ।
ਇਹੀ ਪ੍ਰੋਬਲਮ ਹੈ ਨਾ ਜੀ, ਸਰਕਾਰਾਂ ਜਿਹੜਾ ਕੁਝ ਚਾਹੁੰਦੀਆਂ ਨੇ ਉਹਦਾ ਪ੍ਰੋਪਗੈਂਡਾ ਕਰਦੀਆਂ ਨੇ।
ਹੂੰ
ਤੁਸੀਂ ਦੇਖੋ, ਐਮਰਜੈਂਸੀ ਦੇ ਅਗੇਂਸਟ ਸਿੱਖਾਂ ਨੇ ਆਵਾਜ਼ ਵੀ ਉਠਾਈ ਤੇ ਮੁਜ਼ਾਹਰੇ ਵੀ ਕਰੇ, ਪਰ ਉਹਨੂੰ ਬੈਨ ਨਹੀਂ ਕਰਿਆ ਗਿਆ।
ਹੂੰ ਹੂੰ
ਪਰ ਜਿਹੜੀ ਤੇ ਕਹਿ ਲਓ ਦਿਲਜੀਤ ਦੋਸਾਂਝ ਦੀ ਫਿਲਮ, ਜਿਹਦੇ ਤੇ ਕੋਈ ਵੀ ਇਹੋ ਜਿਹੀ ਆਬਜੈਕਸ਼ਨ ਨਹੀਂ ਲੱਗੀ ਅਜੇ, ਪਹਿਲਾਂ ਹੀ ਸੈਂਸਰ ਨੇ ਕੱਟ ਕਰਤੀ।
ਹੂੰ
ਇੱਕ ਪਾਸੇ ਤਾਂ ਤੁਸੀਂ ਜਿਹੜਾ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਉਤਸ਼ਾਹਿਤ ਕਰਦੇ ਹੋ ਜੇ ਉਹ ਤੁਹਾਡੇ ਅਨੁਕੂਲ ਹੈ, ਜੇ ਤੁਹਾਡੀ ਸੋਚ ਦੇ ਉਲਟ ਕੋਈ ਗੱਲ ਕਰ ਦਵੇ ਉਹ ਬਰਦਾਸ਼ਤ ਨਹੀਂ ਕਰਦੇ।
ਹੂੰ ਹੂੰ
ਕਲਯੁੱਗ ਦਾ ਪ੍ਰਭਾਵ ਹੈ ਜੀ, ਜਿਹੜਾ ਬੰਦਾ ਹਰੇਕ ਇਹ ਸੋਚਦਾ ਮੇਰੀ ਸੋਚ ਠੀਕ ਹੈ, ਉਹਦੇ ਤੇ ਹੀ ਫਿਲਮਾਂ ਬਣਨ, ਉਹਦੇ ਤੇ ਹੀ ਸਭ ਕੁਝ ਹੋਵੇ। ਹੁਣ ਆਰ ਐਸ ਐਸ ਤੇ ਬੀਜੇਪੀ ਦੀ ਸੋਚ ਇਹੀ ਹੈ ਵੀ ਸਾਡੀ ਆਈਡੀਓਲੋਜੀ ਤੇ ਸਾਡੀ ਸੋਚ ਤੇ ਗੱਲ ਕਰਨ ਵਾਲੇ ਉਹੋ ਜਿਹੇ ਚੈਨਲ ਤੁਸੀਂ ਦੇਖ ਲਓ, ਗੋਦੀ ਮੀਡੀਆ ਨਹੀਂ ਕਦੀ ਨਹੀਂ ਨਾਮ ਆਇਆ ਸੀ।
ਹੂੰ ਹੂੰ
ਇਹਨਾਂ ਦੀ ਸਰਕਾਰ ਆਈ ਆ ਤਾਂ ਗੋਦੀ ਮੀਡੀਆ, ਫਿਰ ਅਫਸਰ ਵੀ ਜਿੰਨੇ ਕਹਿ ਲਓ ਆਹ ਹੈਗੇ ਨੇ ਸੀਬੀਆਈ ਤੇ ਇਹਦੇ ਵਾਲੇ ਈਡੀ ਵਾਲੇ, ਸਾਰੇ ਇਹਨਾਂ ਦੇ ਹੀ ਆਪੋਜ਼ਿਟ ਗਰੁੱਪਸ ਨੂੰ ਉਹ ਕਰ ਰਹੇ ਨੇ ਵੀ ਇਹਨਾਂ ਨੂੰ ਹੀ ਰੋਕ ਰਹੇ ਨੇ, ਆਪੋਜੀਸ਼ਨ ਨੂੰ ਹੀ, ਤਾਂ ਜੋ ਬੀਜੇਪੀ ਦੇ ਅਨੁਕੂਲ ਸਾਰਾ ਕਾਰੋਬਾਰ ਚੱਲ ਸਕੇ।
ਹੂੰ
ਉਹਨਾਂ ਦੇ ਕੋਈ ਵੀ ਇਨਕੁਆਇਰੀ ਨਹੀਂ ਹੁੰਦੀ, ਚਾਹੇ ਉਹ ਰਿਫੇਲ ਹੋਵੇ ਚਾਹੇ ਕੋਈ ਹੋਰ ਗੱਲਬਾਤ 'ਚ। ਤੁਸੀਂ ਦੇਖੋ ਅਮਰੀਕਾ ਦੀ ਜਿਹੜੀ ਇੱਕ ਜਾਂਚ ਏਜੰਸੀ ਨੇ ਅਡਾਨੀ ਜੀ ਨੂੰ ਇਨਵੋਲਵ ਕਰਿਆ ਇੱਕ ਆਪਣਾ ਕਰਪਸ਼ਨ ਦੇ ਕੇਸ 'ਚ, ਪਰ ਆਪਣੇ ਇੰਡੀਆ ਦੇ ਵਿੱਚੋਂ ਕੋਈ ਵੀ ਆਵਾਜ਼ ਇਹਨਾਂ ਦੇ ਖਿਲਾਫ ਬੋਲ ਨਹੀਂ ਸਕਦੀ।
ਜੀ
ਇਹ ਇਸੇ ਕਰਕੇ ਯੂਨੀਅਨਾਂ ਨੂੰ ਅਗਲਾ ਵਧੀਆ ਮੰਨਦਾ, ਯੂਨੀਅਨਾਂ ਜੁਆਇਨ ਕਰਦਾ। ਅਗਲੇ ਨੂੰ ਇਹ ਹੁੰਦਾ ਜਿਹਨੇ ਸੱਚ ਦਾ ਸਾਥ ਦੇਣਾ ਉਹ ਸੱਚੀ ਹੈ। ਅਜੇ ਤੱਕ ਤਾਂ ਯੂਨੀਅਨ ਹੀ ਨੇ ਜਿਹੜੀ ਸੱਚੀ ਗੱਲ ਕਰਦੀਆਂ ਨੇ, ਬਾਕੀਆਂ ਨੂੰ ਤਾਂ ਚੁੱਪ ਕਰਾਤਾ ਗਿਆ ਕਿਸੇ ਨਾ ਕਿਸੇ ਪੈਸੇ ਦੇ ਜਾਂ ਡੰਡੇ ਦੇ ਡਰ ਨਾਲ।
ਹੂੰ
ਯੂਨੀਅਨਾਂ ਤੇ ਅਜੇ ਇਹਨਾਂ ਦਾ ਸਕੰਜਾ ਜ਼ਿਆਦਾ ਨਹੀਂ ਕੱਸ ਸਕੇ, ਚਾਹੇ ਲਾਜ਼ ਸਾਰੇ ਇਹਨਾਂ ਨੇ ਬਣਾਤੇ ਨਵੇਂ ਲਾਅ ਯੂਨੀਅਨਾਂ ਨੂੰ ਰੋਕਣ ਨੂੰ, ਪਰ ਫੇਰ ਵੀ ਪੰਜਾਬ ਦੀ ਧਰਤੀ ਇਹੋ ਜਿਹੀ ਹੈ, ਇੱਥੇ ਡਰ ਤੇ ਦਬਾਅ ਨਾਲ ਨਹੀਂ ਲੋਕਾਂ ਨੂੰ ਚੁੱਪ ਕਰਾਇਆ ਜਾ ਸਕਦਾ, ਜਿਹਦੇ ਕਰਕੇ ਸਭ ਤੋਂ ਵੱਧ ਯੂਨੀਅਨਾਂ ਉਰੇ ਕੰਮ ਕਰ ਰਹੀਆਂ ਨੇ।
ਯੂਨੀਅਨਾਂ ਕੰਮ ਕਰ ਰਹੀਆਂ ਨੇ ਜੀ, ਅੰਦੋਲਨ ਵੀ ਚੱਲ ਰਿਹਾ ਹੈ, ਪਰ ਸਰਕਾਰ ਤੇ ਕੋਈ ਅਸਰ ਨਹੀਂ ਦਿਖਾਈ ਦਿੰਦਾ। ਜੇ ਦੇਖਿਆ ਜਾਵੇ ਕਣਕ ਦੇ ਰੇਟਾਂ ਨੂੰ, ਜਦੋਂ ਕਿਸਾਨਾਂ ਤੋਂ ਖਰੀਦਣੀ ਆ ਤਾਂ ਰੇਟ ਹੋਰ ਹੁੰਦਾ ਤੇ ਅੱਜ ਵਪਾਰੀਆਂ ਦੀ ਵਿਕਣੀ ਆ ਤੇ ਰੇਟ ਅਸਮਾਨ ਛੂਹ ਰਹੇ ਨੇ ਜੀ। ਗਰੀਬ ਪਰਿਵਾਰ ਕਿੱਧਰ ਨੂੰ ਜਾਣਗੇ?
ਇਹੀ ਗੱਲ ਹੈ ਨਾ ਜੀ।
ਹੂੰ
ਦੇਖੋ, ਅਜੇ ਸਾਰੀ ਸੁਸਾਇਟੀ ਇਹ ਗੱਲ, ਆਪਣੇ ਸਮਾਜ ਨਹੀਂ ਇਹ ਗੱਲ ਸਮਝ ਰਿਹਾ।
ਹੂੰ
ਇਹਨਾਂ ਨੇ ਦੁਕਾਨਾਂ ਨੂੰ ਖਤਮ ਕਰਨ ਲਈ ਮਾਲਜ਼ ਬਣਾਤੇ ਵੱਡੀਆਂ ਕੰਪਨੀਆਂ ਨੇ, ਫਾਰਮਰਜ਼ ਨੂੰ ਖਤਮ ਕਰਨ ਲਈ ਅਨਾਜ ਤੇ ਇਹ ਕਬਜ਼ਾ ਕਰਨ ਲੱਗੇ ਹੋਏ ਨੇ, ਜਿਹਦੇ ਕਰਕੇ ਦਿੱਲੀ ਇੰਨਾ ਸੰਘਰਸ਼ ਲੜਿਆ।
ਹੂੰ ਹੂੰ
ਇਹ ਜਿੱਦਣ ਬਾਕੀ ਸਾਰਾ ਸਮਾਜ ਸਮਝ ਗਿਆ ਵੀ ਇਹ ਸਾਡੇ ਹੱਕ ਦੀ ਗੱਲ ਹੈ, ਅਸੀਂ ਲੜਾਈ ਲੜਨੀ ਹੈ, ਉਦਣ ਸਾਰਾ ਕੁਛ ਹੀ ਠੀਕ ਹੋ ਜਾਊਗਾ।
ਕਦੋਂ ਸਮਝਣਗੇ ਜੀ? ਇਹ ਸਮਝਦੇ ਕਿਉਂ ਨਹੀਂ? ਕਿਉਂਕਿ ਅੱਜ ਵੀ ਜੇ ਦੇਖਿਆ ਜਾਵੇ ਕਿਸਾਨ ਦੇ ਘਰ 'ਚ ਤਾਂ ਕਿਸਾਨ ਦੇ ਖੇਤਾਂ 'ਚ ਫਸਲ ਹੁੰਦੀ ਆ, ਉਹ ਆਪਣਾ ਪੂਰਾ ਜਿਹੜਾ ਪ੍ਰਬੰਧ ਆ ਕਰਕੇ ਆਪਣੀ ਇੱਕ ਸਾਲ ਦੀ ਕਣਕ ਆ ਜਿਹੜੀ ਜਮ੍ਹਾਂ ਕਰ ਲੈਂਦਾ ਏ। ਪਰ ਗਰੀਬ ਪਰਿਵਾਰ ਅਜਿਹੇ ਨੇ ਜਿਨ੍ਹਾਂ ਨੇ ਥੋੜ੍ਹੀ ਥੋੜ੍ਹੀ ਖਰੀਦ ਕੇ ਖਾਣੀ ਆ, ਜਦੋਂ ਗੁੰਜਾਇਸ਼ ਹੁੰਦੀ ਆ ਉਨੀ ਕੁ ਲੈ ਲੈਂਦੇ ਨੇ। ਪਰ ਅੱਜ ਦੇ ਦੌਰ 'ਚ ਕਈ ਪਰਿਵਾਰ ਅਜਿਹੇ ਨੇ ਜਿਨ੍ਹਾਂ ਦੇ ਘਰੇ ਅੱਜ ਆਟਾ ਤੱਕ ਨਹੀਂ ਹੈਗਾ, ਕਣਕ ਅਸਮਾਨ ਛੂਹ ਰਹੀ ਆ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਇਹਨਾਂ ਨੇ ਜੇ ਆਪ ਦੀ ਆਈ ਸਰਕਾਰ, ਉਹਨਾਂ ਨੇ ਵੀ ਜਿਹੜੇ ਵਾਅਦੇ ਕਰੇ ਸੀ, ਜਿਹੜਾ ਕੁਝ ਉਹ ਉਹਨਾਂ ਨੇ ਕਿਹਾ ਸੀ, ਉਹਦੇ ਤੇ ਖਰੇ ਨਹੀਂ ਉਤਰੇ।
ਹੂੰ
ਅਸਲ 'ਚ ਲੀਡਰਾਂ ਨੇ ਜਿਹੜੇ ਖਾਬ ਨੇ ਉਹ ਵੱਡੇ ਦਿਖਾ ਦਿੰਦੇ ਨੇ, ਉਹਦੇ ਤੇ ਖਰਾ ਉਤਰਨਾ ਬਹੁਤ ਔਖਾ ਹੁੰਦਾ, ਪਰ ਸਮਾਜ ਨੂੰ ਚਲਾਉਣ ਲਈ ਤੁਹਾਨੂੰ ਸਾਰੇ ਵਰਗਾਂ ਨੂੰ ਨਾਲ ਲੈਣਾ ਪੈਂਦਾ।
ਹੂੰ ਹੂੰ ਹੂੰ
ਇਹ ਪਰ ਸਿਰਫ ਸਰਮਾਏਦਾਰਾਂ ਦੀ ਸਰਕਾਰ ਹੈ ਜੀ। ਇਹਨਾਂ ਨੇ ਨੱਬੇ ਦਾ ਗਲ ਘੁੱਟ ਕੇ ਦਸ ਨੂੰ ਫਾਇਦਾ ਪਹੁੰਚਾਉਣਾ ਤੇ ਉਸੇ ਲਈ ਕੰਮ ਕਰ ਰਹੇ ਨੇ ਤੇ ਸਮੇਂ ਸਮਰੱਥ ਹੈ ਜੀ, ਆਪੀ ਇਹੋ ਜਿਹਾ ਟਾਈਮ ਆਊ।
ਹੂੰ
ਕਿਉਂਕਿ ਦੇਖੋ, ਅੰਗਰੇਜ਼ਾਂ ਵੇਲੇ ਵੀ ਕਿਹੜਾ ਕਹਿੰਦੇ ਸੀ ਵੀ ਸਾਡੇ ਰਾਜ 'ਚ ਸੂਰਜ ਉੱਗਦਾ, ਸਾਡੇ ਰਾਜ 'ਚ ਸੂਰਜ ਛਿਪਦਾ, ਓਡਾ ਰਾਜ ਨਹੀਂ ਰਿਹਾ।
ਹੂੰ
ਇਹ ਕਿਹਦੇ ਪਾਣੀ ਹਾਰ ਨੇ?
ਹੂੰ
ਇਹ ਤਾਂ ਬੰਦੇ ਨੂੰ ਹੰਕਾਰ ਹੁੰਦਾ ਵੀ ਮੈਂ ਕਰ ਰਿਹਾ, ਮੇਰਾ ਇਹ, ਪਰ ਕੋਈ ਨੇਚਰ, ਕੋਈ ਰੱਬ, ਕੋਈ ਚੀਜ਼ ਹੈਗਾ ਜਿਹੜਾ ਹੌਲੀ ਹੌਲੀ ਇਹਨਾਂ ਦਾ ਹੰਕਾਰ ਭੰਨਦਾ। ਇਹਨਾਂ ਦਾ ਵੀ ਪਾਪ ਦਾ ਘੜਾ ਭਰਨ ਵਾਲਾ ਜੀ, ਛੇਤੀ ਉਹ ਹੰਕਾਰ ਫੁੱਟ ਜੂਗਾ। ਆਪਾਂ ਸਾਰੇ ਦੇਖਾਂਗੇ, ਲੋਕ ਜਾਗਰਤ ਹੋਣਗੇ। ਅਜੇ ਕਹਿ ਲਓ ਆਰ ਐਸ ਐਸ ਤੇ ਬੀਜੇਪੀ ਦੀ ਵਰਸ਼ਿਪ 'ਚ ਲੱਗੇ ਹੋਏ ਨੇ, ਪਰ ਦੇਸ਼ ਦੀ ਵਰਸ਼ਿਪ ਤੇ ਤੇ ਕਨਸਟੀਟਿਊਸ਼ਨ ਤੇ ਖੜਨ ਲਈ ਜ਼ਿਆਦਾ ਲੋੜ ਹੈ, ਉਸੇ ਤੇ ਹੀ ਕਰਨਾ ਚਾਹੀਦਾ।
ਹੂੰ
ਤੇ ਮੇਰੇ ਹਿਸਾਬ ਨਾਲ ਜਿਵੇਂ ਕੇਜਰੀਵਾਲ ਜੀ ਵੀ ਫ੍ਰੀ ਫੰਡ ਦੀਆਂ ਚੀਜ਼ਾਂ ਵੰਡ ਰਹੇ ਨੇ, ਮੋਦੀ ਜੀ ਵੀ ਵੰਡ ਰਹੇ ਨੇ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਕੰਮ ਦਿਓ ਬੰਦਿਆਂ ਨੂੰ, ਰੋਜ਼ਗਾਰ ਮਿਲੇ ਤੇ ਬੰਦਿਆਂ ਲਈ ਅੱਗੇ ਹੋਰ ਸਾਧਨ ਖੁੱਲਣ।
ਜਿੱਥੇ ਦੇਸ਼ ਤਰੱਕੀ ਕਰੇ, ਨਾ ਕਿ ਦੇਸ਼ ਪਿੱਛੇ ਜਾਵੇ।
ਹੂੰ
ਇਸ ਤੇ ਕੰਮ ਕਰਨਾ ਜ਼ਰੂਰੀ ਹੈ ਜੀ, ਪਰ ਸਰਕਾਰਾਂ ਨਹੀਂ ਸੁਣਦੀਆਂ, ਇਹ ਮੰਦਭਾਗੀ ਗੱਲ ਹੈ। ਅਫਸਰ ਜਿਹੜੇ ਬਿਊਰੋਕਰੈਟਸ ਨੇ ਤੇ ਹੋਰ ਅਫਸਰ ਨੇ, ਉਹ ਸੁਣਵਾਈ ਕਰਾ ਸਕਦੇ ਨੇ, ਪਰ ਹੁਣ ਪਤਾ ਨਹੀਂ ਕੀ ਗੱਲ, ਉਹ ਵੀ ਬੜੇ ਦਬਾਅ ਥੱਲੇ ਆਏ ਹੋਏ ਨੇ। ਤੇ ਸਾਨੂੰ ਤਾਂ ਇਹ ਵੀ ਪਤਾ ਚੱਲਿਆ ਵੀ ਆਰ ਐਸ ਐਸ ਦੀ ਭਰਤੀ ਹੈ ਜਿਹੜੀ, ਉਹ ਆਈ ਏ ਐਸ ਤੇ ਉਹਨਾਂ ਅਫਸਰਾਂ ਲਈ ਸਪੈਸ਼ਲ ਕੰਮ ਕਰਕੇ ਆਪਦੇ ਬੰਦਿਆਂ ਨੂੰ ਰਖਾ ਰਹੇ ਨੇ। ਤੇ ਹੋ ਸਕਦਾ ਵੀ ਇਹ ਪੂਰੀ ਗੱਲ ਸੱਚ ਵੀ ਨਾ ਹੋਵੇ, ਪਰ ਉਹ ਕਹਿੰਦੇ ਨੇ ਵੀ ਧੂੰਆਂ ਤਾਂ ਹੀ ਉੱਠਦਾ ਜੇ ਕਿਤੇ ਮਾੜੀ ਮੋਟੀ ਅੱਗ ਸੁਲਗਦੀ ਹੋਵੇ।
ਹੂੰ
ਤੇ ਦੇਸ਼ ਦੇ ਵਿੱਚ ਇੱਕ ਤਰ੍ਹਾਂ ਦਾ ਇਹਨਾਂ ਨੇ ਕਬਜ਼ਾ ਕਰਿਆ ਪਿਆ ਤੇ ਆਪਦੀ ਡਿਕਟੇਟਰਸ਼ਿਪ ਵੱਲ ਨੂੰ ਵੱਧ ਰਹੇ ਨੇ। ਉਹ ਚੀਜ਼ ਨਹੀਂ ਲੋਕਾਂ ਨੂੰ ਭਾਉਂਦੀ, ਇਸੇ ਕਰਕੇ ਸੰਘਰਸ਼ ਛਿੜਦੇ ਨੇ ਜੀ।
ਹੂੰ ਤੇ ਨੌਜਵਾਨ ਜੁਆਇਨ ਹੋਏ ਨੇ, ਨਵੀਆਂ ਉਮਰਾਂ ਨੇ, ਅੱਗੇ ਇਹਨਾਂ ਦਾ ਸਾਰਾ ਭਵਿੱਖ ਪਿਆ ਏ, ਤੇ ਬਹੁਤ ਸਾਰੇ ਨੌਜਵਾਨ ਪੜ੍ਹੇ ਲਿਖੇ ਵੀ ਹੋਣਗੇ ਜਿਨ੍ਹਾਂ ਦੀਆਂ ਅੱਗੇ ਸੋਚਾਂ ਨੇ ਕਿ ਅਸੀਂ ਕੋਈ ਅਫਸਰ ਬਣਨਾ ਏ। ਨੌਕਰੀਆਂ ਦਿਵਾਉਣ ਦੇ ਲਈ ਵੀ ਕੋਈ ਉਪਰਾਲੇ ਕੀਤੇ ਜਾਣਗੇ ਇਹਨਾਂ ਨੂੰ ਅੱਗੇ ਲੈ ਕੇ ਜਾਣ ਲਈ, ਕਿਉਂਕਿ ਸਾਡੇ ਦੇਸ਼ ਦਾ ਭਵਿੱਖ ਹੈ ਜਿਹੜਾ ਨੀਂਹ ਆ ਉਹ ਨੌਜਵਾਨਾਂ ਦੇ ਸਿਰ ਤੇ ਖੜ੍ਹੀ ਹੈ।
ਮੈਂ ਤੁਹਾਨੂੰ ਕਹਿ ਕੇ ਹਟਿਆ ਪਹਿਲਾਂ ਵੀ ਅਸੀਂ ਪਰਸਨਲ ਲੋਕਲ ਲੈਵਲ ਤੇ ਜ਼ਿਆਦਾ ਅਗਲੇ ਦੀ ਮਦਦ ਕਰਦੇ ਹਾਂ, ਵੀ ਜੇ ਕਿਤੇ ਕੋਈ ਕੰਮ ਪੈ ਗਿਆ, ਹੁਣ ਜਿਵੇਂ ਫਾਰਮ ਰਿਜੈਕਟ ਹੋ ਗਿਆ, ਕੋਈ ਕੁਛ ਹੋ ਗਿਆ, ਉਹ ਜਿਹੇ ਕੰਮਾਂ 'ਚ ਅਸੀਂ ਪਹਿਲਾਂ ਹੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਆਪਦੇ ਤੌਰ ਤੇ ਜਾ ਕੇ ਉਹਨਾਂ ਦੇ ਨਾਲ ਖੜੀਏ ਜਿਹਦੇ ਨਾਲ ਧੱਕਾ ਹੁੰਦਾ।
ਹੂੰ
ਤੇ ਜੇ ਇਹਨਾਂ ਦੇ ਵੀ ਅਸੀਂ ਕਰ ਸਕਦੇ ਹੋਏ ਤਾਂ ਅਸੀਂ ਬਹੁਤ ਖੁਸ਼ੀ ਨਾਲ ਕਰਾਂਗੇ, ਪਰ ਜਿੰਨੇ ਚਿਰ ਤੱਕ ਤੁਹਾਡੇ ਕੋਲ ਕੋਈ ਪਾਵਰ ਨਹੀਂ, ਇਹੀ ਹੈ ਵੀ ਸਰਕਾਰ ਨੂੰ ਸੰਘਰਸ਼ ਨਾਲ ਮਨਾਉਣਾ ਹੁੰਦਾ। ਹੁਣ ਤਾਂ ਸੰਘਰਸ਼ ਵੀ ਤੁਹਾਡੇ ਸਾਹਮਣੇ ਡੱਲੇਵਾਲ ਸਾਹਿਬ ਜਾਣ ਵਾਲੇ ਪਏ ਨੇ।
ਹੂੰ
ਇਹ ਸਰਕਾਰਾਂ ਜਮਾਂ ਹੀ ਨਹੀਂ ਕੋਈ ਇਹਨਾਂ ਤੇ ਇੱਕ ਵੀ ਬੂੰਦ ਜਿਵੇਂ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਏਕੇ ਦੀ ਘਾਟ ਹੈ ਜੀ, ਜੇ ਏਕਾ ਹੋ ਜੇ ਤਾਂ ਡੱਲੇਵਾਲ ਸਾਹਿਬ ਦੀ ਜਾਨ ਬਚ ਸਕਦੀ ਸੀ ਜਾਂ ਬਚ ਜੂਗੀ, ਉਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ ਅੱਜ ਵੀ।
ਤੁਸੀਂ ਦੇਖੋ, ਇਹ ਗੱਲ ਉਹ ਕਹਿੰਦਾ ਜਿਹੜੇ ਨੂੰ ਦਿੱਲੀ ਦੇ ਸੰਘਰਸ਼ ਦੀ ਸਾਰੀ ਵਿੱਚ ਵਾਲਾ ਟਰੁੱਥ ਨਹੀਂ ਪਤਾ।
ਹੂੰ
ਦਿੱਲੀ ਤੋਂ ਵੀ ਇਹਨਾਂ ਨੇ ਆਪਣੀਆਂ ਮੰਗਾਂ ਨਹੀਂ ਮੰਨਣੀਆਂ ਸੀ, ਉਹ ਤਾਂ ਉਦੋਂ ਇੰਨੇ ਲੈਵਲ ਤੇ ਮੋਦੀ ਜੀ ਨੂੰ ਬਾਹਰ ਗਿਆ ਨੂੰ ਆਪਣੇ ਮੁੰਡਿਆਂ ਨੇ ਘੇਰਿਆ, ਉੱਥੇ ਝੰਡੇ ਦਿਖਾਏ। ਇਹਨਾਂ ਨੂੰ ਮੇਰੇ ਖਿਆਲ 'ਚ ਇਹ ਡਰ ਹੋ ਗਿਆ ਸੀ ਵੀ ਕਿਤੇ ਦੇਸ਼ ਦੇ ਟੁਕੜੇ ਨਾ ਹੋ ਜਾਣ, ਤਾਂ ਇਹਨਾਂ ਨੇ ਦਿੱਲੀ ਦਾ ਸਾਰਾ ਸੰਘਰਸ਼ ਦੀਆਂ ਗੱਲਾਂ ਮੰਨੀਆਂ।
ਹੂੰ
ਤੇ ਜੇ ਉੱਥੇ ਵੀ ਡਟ ਕੇ ਬੈਠੇ ਰਹਿੰਦੇ, ਕਹਿੰਦੇ ਨੇ ਐਮਐਸਪੀ ਮਿਲ ਜਾਂਦੀ, ਆਹ ਮਿਲ ਜਾਂਦੀ, ਹੋ ਸਕਦਾ ਕਨਫਲਿਕਟ ਹੋਰ ਵੱਧ ਜਾਂਦਾ।
ਨਹੀਂ ਮੰਨੀਆਂ ਤਾਂ ਉੱਥੇ ਐਲਾਨ ਹੀ ਕੀਤਾ ਜੀ, ਮੰਨੀਆਂ ਤਾਂ ਹੈ ਨਹੀਂ।
ਹਾਂ ਚਲੋ ਐਲਾਨ ਕਰਤਾ, ਹੁਣ ਜਿਵੇਂ ਕਹਿੰਦੇ ਹੁੰਦੇ ਮਰੇ ਮੁੱਕਰੇ ਦਾ ਕੀ ਕਹਿਣਾ, ਹੁਣ ਜੇ ਅਗਲਾ ਮਰ ਮੁੱਕਰੇ ਗਿਆ, ਅਸੀਂ ਵੀ ਕੀ ਕਰ ਸਕਦੇ ਹਾਂ? ਸਾਨੂੰ ਤਾਂ ਉਮੀਦ ਸੀ ਨਾ ਵੀ ਮੰਨ ਗਏ, ਅਨਾਉਂਸ ਕਰਤਾ।
ਹੂੰ ਹੁਣ ਹੁਣ ਵੀ ਜਿਹੜਾ ਮਰਨ ਵਰਤ ਆ ਉਹ ਇੱਕ ਸੌ ਇੱਕੀ ਦਾ ਖਤਮ ਕਰਾਤਾ ਜੀ, ਡੱਲੇਵਾਲ ਸਾਹਿਬ ਨੂੰ ਮੈਡੀਕਲ ਟ੍ਰਿਪ ਲਵਾਤੀ, ਕਹਿੰਦੇ ਚੌਦਾਂ ਫਰਵਰੀ ਦੀ ਮੀਟਿੰਗ ਆ, ਵਿਚਾਰ ਕਰਾਂਗੇ। ਲੱਗਦਾ ਅੱਗੇ ਕੋਈ ਫੈਸਲਾ ਹੋਊ?
ਨਹੀਂ ਜੀ, ਇਹਨਾਂ ਨੇ ਕੁਝ ਨਹੀਂ ਕਰਨਾ ਸਰਕਾਰਾਂ ਨੇ।
ਹੂੰ
ਇਹ ਤਾਂ ਕੋਈ ਵਰਲਡ ਲੈਵਲ ਤੇ ਹੀ ਆਪਣੀ ਯੂ ਐਨ 'ਚ ਗੱਲ ਚੱਲੇ ਤਾਂ ਤਾਂ ਕੁਝ ਹੋ ਸਕਦਾ, ਨਹੀਂ ਲੋਕਲ ਲੈਵਲ ਤੇ ਤਾਂ ਅਫਸਰ ਵੀ ਇਹਨਾਂ ਦੇ ਨੇ, ਸਭ ਕੁਝ ਇਹਨਾਂ ਦਾ। ਜੇ ਕਿਤੇ ਸੜਕਾਂ ਰੋਕਦੇ ਆ, ਕੋਈ ਸੰਘਰਸ਼ ਕਰਦੇ ਆ, ਉਹਦੇ 'ਚ ਵੀ ਨੁਕਸਾਨ ਆਪਣਾ ਹੀ ਪੰਜਾਬੀਆਂ ਦਾ ਹੁੰਦਾ।
ਹੂੰ
ਤੇ ਇਸ ਕਰਕੇ ਮੇਰੇ ਖਿਆਲ 'ਚ ਤਾਂ ਨਵੇਂ ਮੁੰਡਿਆਂ ਨੂੰ ਪੜ੍ਹਾਈ ਕਰਕੇ, ਵਕਾਲਤ ਕਰਕੇ ਯੂ ਐਨ ਦੇ ਵਿੱਚ ਆਪਣੀ ਕੇਸ ਰੱਖਣਾ ਚਾਹੀਦਾ, ਤਾਂ ਜੋ ਜਿਹੜੀਆਂ ਉਰੇ ਦੀਆਂ ਸਰਕਾਰਾਂ ਗਲਤ ਕੰਮ ਕਰ ਰਹੀਆਂ ਨੇ ਉਹਨਾਂ ਨੂੰ ਉੱਥੇ ਕੁਐਸਚਨੇਬਲ ਬਣਾਇਆ ਜਾਵੇ, ਉਰੋਂ ਸਬੂਤ ਇਕੱਠੇ ਕਰੇ ਜਾਣ।
ਹੂੰ
ਉਧਰ ਨੂੰ ਇੰਨੀ ਮਿਹਨਤ ਅਸੀਂ ਵੀ ਨਹੀਂ ਕਰ ਸਕਦੇ ਕਿਸਾਨ ਯੂਨੀਅਨ ਵਾਲੇ। ਜੇ ਸੰਗਠਨ ਸਾਰੇ ਹੀ, ਵਪਾਰੀ ਵਰਗ ਵੀ, ਅਸੀਂ ਆੜ੍ਹਤੀਆਂ ਕੋਲ ਵੀ ਫਿਰ ਰਹੇ ਸੀ ਜਦ ਦਿੱਲੀ ਦਾ ਤੋਂ ਬਾਅਦ ਚ ਵੀ, ਉਦੋਂ ਆੜ੍ਹਤੀ ਦਾ ਸਾਨੂੰ ਪਤਾ ਚੱਲ ਗਿਆ ਸੀ ਵੀ ਖਤਮ ਕਰਨਗੇ, ਆਹ ਚੀਜ਼ ਸੰਘਰਸ਼ ਚੱਲੂਗਾ ਹੁਣ। ਤੇ ਅਸੀਂ ਪਰ ਸਾਡਾ ਸਾਥ ਨਹੀਂ ਬਾਕੀ ਦੇ ਲੋਕਾਂ ਨੇ ਦਿੱਤਾ। ਜੇ ਸਾਰਾ ਕਹਿ ਲਓ ਵਪਾਰੀ ਵਰਗ ਵੀ ਤੇ ਨੌਕਰੀਆਂ ਵਾਲੇ ਵੀ ਸਾਰੇ ਸੰਗਠਿਤ ਹੋਣ ਤਾਂ ਹੀ ਗੱਲ ਬਣੂਗੀ, ਇਕੱਲੇ ਕਿਸਾਨਾਂ ਦੇ ਹੋਣ ਨਾਲ।
ਹੁਣ ਲੱਗਦਾ ਅੱਗੇ ਅੱਗੇ ਲੱਗਦਾ ਉਮੀਦ ਕਿ ਲੋਕ ਸਾਥ ਦੇਣਗੇ ਜਿੱਦਾਂ ਦੇ ਹਾਲਾਤ ਬਣ ਰਹੇ ਨੇ, ਕਿਉਂਕਿ ਵਕਤ ਬਹੁਤ ਬੜੀ ਚੀਜ਼ ਆ, ਵਕਤ ਨੇ ਆਪ ਲੋਕਾਂ ਨੂੰ ਉੱਠਣ ਲਈ ਮਜਬੂਰ ਕਰ ਦੇਣਾ। ਆਉਣ ਵਾਲਾ ਸਮਾਂ, ਅੱਜ ਨੌਜਵਾਨ ਨਾਲ ਹੋਏ ਨੇ, ਆਉਣ ਵਾਲਾ ਸਮਾਂ ਕਾਫਲੇ ਵਧਣਗੇ।
ਹਾਂਜੀ ਬਿਲਕੁਲ, ਕਿਉਂਕਿ ਦੇਖੋ ਲੋਕ ਇੰਨੇ ਆਪਦੀ ਡੇਲੀ ਰੂਟੀਨ ਤੋਂ ਤੰਗ ਆ ਗਏ। ਇਹਨਾਂ ਦੇ ਹੁਣ ਸਿਲੰਡਰ ਹਜ਼ਾਰ ਰੁਪਈਏ ਦਾ, ਬਾਕੀ ਚੀਜ਼ਾਂ ਦੇਖ ਲਓ ਕਿਵੇਂ ਮਹਿੰਗੀਆਂ ਨੇ। ਇੱਕ ਵੀ ਬੰਦੇ ਦਾ ਘਰ ਚਲਾਉਣਾ ਉਹਨਾਂ ਨੂੰ ਔਖਾ ਹੋਇਆ ਪਿਆ, ਜਿਹਦੇ ਕਰਕੇ ਲੋਕ ਅੰਦਰੋਂ ਤਾਂ ਦੁਖੀ ਨੇ, ਪਰ ਇੱਕ ਆਪਣੀ ਉਹਦੇ ਵਿੱਚ ਨੂਨ ਤੇਲ 'ਚ ਇਹੋ ਜਿਹੇ ਫਸੇ ਹੋਏ ਨੇ, ਉਹ ਸੰਘਰਸ਼ ਕਰਨਾ ਉਹਨਾਂ ਨੂੰ ਔਖਾ ਲੱਗਦਾ।
ਹੂੰ
ਪਰ ਅੱਕਿਆ ਹੋਇਆ ਕੀ ਨਹੀਂ ਕਰਦਾ।
ਹੂੰ
ਜਦ ਬਿਲਕੁਲ ਇੱਕ ਜਿਵੇਂ ਕਹਿੰਦੇ ਨੇ ਇਹਨਾਂ ਦੀ ਹੱਦ ਹੋ ਗਈ, ਤਾਂ ਜ਼ਰੂਰ ਲੋਕ ਸਾਡਾ ਸਾਥ ਦੇਣਗੇ ਤੇ ਸਾਥ ਵੀ ਕੱਢ ਕੇ ਦੇਣਗੇ, ਕਿਉਂਕਿ ਇਹਨਾਂ ਦੇ ਤਾਂ ਸੁਧਰਨਾ ਨਹੀਂ ਲੀਡਰਾਂ ਨੇ ਤਾਂ।
ਹੂੰ ਜੀ ਜੀ
ਇਹਨਾਂ ਨੇ ਤਾਂ ਕਰਪਸ਼ਨ ਕਰੀ ਹੋ ਜਾਣੀ ਹੈ। ਕਰਪਸ਼ਨ ਵੀ ਪਹਿਲਾਂ ਸੌ ਸੌ ਕਰੋੜ ਦੇ ਸੁਣਦੇ ਸੀ, ਹੁਣ ਤਾਂ ਲੱਖਾਂ ਕਰੋੜ ਦੇ ਘਪਲੇ ਸੁਣ ਰਹੇ ਆ।
ਹੂੰ
ਤੇ ਬੜੀ ਮਾੜੀ ਗੱਲ ਹੈ ਜਹਾਜ਼ਾਂ 'ਚ ਰਹਿਣਾ, ਵੱਡੇ ਵੱਡੇ ਮਹਿਲਾਂ 'ਚ ਰਹਿਣਾ, ਜਿੱਥੇ ਓਨੇ ਪੈਸੇ ਨਾਲ ਤੁਸੀਂ ਕਿੰਨੇ ਕਰੋੜ ਬੰਦੇ ਦੀ ਭਲਾਈ ਕਰ ਸਕਦੇ ਹੋ।
ਜੀ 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 ਸੋ ਧੰਨਵਾਦ ਜੀ ਸਮਾਂ ਦੇਣ ਲਈ।
ਧੰਨਵਾਦ ਟਿਵਾਣਾ ਸਾਹਿਬ ਆਪ ਜੀ ਦਾ ਵੀ, ਆਪ ਸਭ ਉਰੇ ਆਏ ਤੇ ਸਾਡੀ ਆਵਾਜ਼ ਸਰੋਤਿਆਂ ਤੱਕ ਪਹੁੰਚਾਉਂਦੇ ਹੋ ਤਾਂ ਕਿ ਸਾਡੀ ਯੂਨੀਅਨ ਦੇ ਵਿਚਾਰ ਸਾਰਿਆਂ ਨੂੰ ਪਤਾ ਚੱਲ ਸਕਣ।
ਜੀ।
ਮੈਂ ਸਾਰੀ ਸੰਗਤ ਨੂੰ ਵੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।